ਮੂਹਰੇ ਦੂਰ ਦੂਰ ਹੋ ਕੇ ਖੜ੍ਹ ਜਾਓ। ਅਕਬਰਾ ਕਿੱਥੇ ਖੰਘੀ ਜਾਂਦੇ ਹੋਊਗਾ ਸੀ।
ਓਏ ਚਾਬੀ ਕੱਢ ਦੀ ਓਏ, ਆ ਜਾਓ ਕਹਾਂ।
ਘਰ ਰੁਕਦੀ। ਸੇਕ ਮੋਦੀ ਤੱਕ ਜਾਣਾ ਚਾਹੀਦਾ ਇਹ ਸੇਕ ਪੂਰਾ ਲਾਇਓ। ਘਨੌਰ ਵਾਲੀ ਧੂਈ ਦਾ ਸੇਕ।
ਇੱਧਰ ਨੂੰ ਹੋ ਜਾਓ, ਖੁੱਲ੍ਹਾ ਕਰ ਲਓ ਚੱਕਰ ਮਾੜਾ ਜਿਹਾ।
ਸਾਰੇ ਖੁੱਲ੍ਹਾ ਕਰ ਲਓ ਸਾਰਿਆਂ ਦੀ।
ਖੁੱਲ੍ਹਾ ਕਰ ਲਓ ਚੱਕਰ।
ਗਲਤ ਬੋਲਦਾ ਤੂੰ।
ਆ ਗਈ, ਆ ਗਈ।
ਬੁਲਾ ਉਹਨੂੰ
ਹਰਦੀਪ।
ਤੇਰੇ ਮਗਰ
ਕੀ ਕਹਿਣਾ
ਓਵਰ ਕਿਹੜਾ ਮੂਹਰੇ ਉਹਦਾ।
ਕਿਸਾਨ ਮਜ਼ਦੂਰ ਏਕਤਾ ਕਿਸਾਨ ਏਕਤਾ ਮੋਦੀ ਸਰਕਾਰ ਕਿਸਾਨ ਏਕਤਾ
ਜਿੰਦਾਬਾਦ। ਜਿੰਦਾਬਾਦ। ਮੁਰਦਾਬਾਦ। ਜਿੰਦਾਬਾਦ।
ਸਾਡੇ ਹੱਕ ਸਾਡੇ ਹੱਕ ਸਾਡੇ ਹੱਕ
ਇੱਥੇ ਰੱਖ। ਇੱਥੇ ਰੱਖ। ਇੱਥੇ ਰੱਖ।
ਅਡਾਨੀ ਅੰਬਾਨੀ ਅਡਾਨੀ ਅੰਬਾਨੀ ਅਡਾਨੀ ਅੰਬਾਨੀ ਮੋਦੀ ਅਮਿਤ ਸ਼ਾਹ ਦੀ ਜੋੜੀ ਮੋਦੀ ਅਮਿਤ ਸ਼ਾਹ ਦੀ ਜੋੜੀ ਮੋਦੀ ਅਮਿਤ ਸ਼ਾਹ ਦੀ ਜੋੜੀ ਬਾਦਲ ਕੈਪਟਨ ਦੀ ਜੋੜੀ ਬਾਦਲ ਕੈਪਟਨ ਮੋਦੀ ਦੀ ਜੋੜੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਲੋਕਾਂ ਦਾ ਏਕਾ ਕਿਰਤੀ ਲੋਕਾਂ ਦਾ ਭਾਈਚਾਰਾ ਕਿਰਤੀ ਲੋਕਾਂ ਦਾ ਭਾਈਚਾਰਾ
ਮੁਰਦਾਬਾਦ। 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 ਜਿੰਦਾਬਾਦ। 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 ਜਿੰਦਾਬਾਦ।
ਖੁੱਲ੍ਹੇ ਹੀ ਹੋ ਯਾਰ, ਅੱਧੇ ਬੰਦਿਆਂ ਦੀਆਂ ਫੋਟੋ ਆਉਣੀਆਂ ਨੇ। ਹੋਰ ਦੂਰ ਦੂਰ ਹੋ ਜਾਓ, ਹੋਰ ਦੂਰ ਦੂਰ ਹੋ ਜਾਓ।
ਕਿਹੜਾ?
ਚੱਲਾ ਨਾਰਾ। ਚੱਲਿਆ। ਇਹ ਲਗਭਗ 1.5-2 ਮਹੀਨੇ ਤੋਂ ਹੁਣ ਦਿੱਲੀ ਚੱਲ ਰਿਹਾ ਹੈਗਾ ਤੇ ਕਿਸਾਨ ਜਥੇਬੰਦੀਆਂ ਦੇ ਸੱਦੇ ਤੇ ਅੱਜ ਲੋਹੜੀ ਦੇ ਤਿਉਹਾਰ ਦੇ ਉੱਤੇ ਮੋਦੀ ਵੱਲੋਂ ਲਿਆਂਦੇ ਗਏ ਤਿੰਨੇ ਕਾਲੇ ਕਾਨੂੰਨ ਦੀਆਂ ਕਾਪੀਆਂ ਅੱਜ ਧੂਣੀ ਦੇ ਵਿੱਚ ਸਾੜੀਆਂ ਜਾਣਗੀਆਂ। ਜਿਵੇਂ ਇੱਕ ਸਾਡੇ ਪ੍ਰਚਲਿਤ ਤਿਉਹਾਰ ਆ ਲੋਹੜੀ ਦਾ, ਇਹ ਮੰਨਿਆ ਜਾਂਦਾ ਕਿ ਜਿਹੜੀ ਠੰਡ ਆ ਉਹਨੂੰ ਧੂਣੀ ਦੇ ਵਿੱਚ ਪਾ ਕੇ ਸਾੜਿਆ ਜਾਂਦਾ। ਕਹਿੰਦੇ ਕਿ ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਅੱਜ ਅਸੀਂ ਮੋਦੀ ਦੇ ਤਿੰਨੇ ਕਾਲੇ ਕਾਨੂੰਨਾਂ ਨੂੰ ਇਹ ਚੁੱਲ੍ਹੇ 'ਚ ਪਾ ਕੇ ਸਾੜਨਾ ਤੇ ਇਸ ਤੋਂ ਬਾਅਦ ਨਾ ਤਾਂ ਇਹ ਠੰਡ ਰਹਿਣੀ ਹੈ ਤੇ ਨਾ ਮੋਦੀ ਦੇ ਕਾਲੇ ਕਾਨੂੰਨ। ਮੋਦੀ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕਿਸਾਨ ਏਕਤਾ ਕਿਸਾਨ ਏਕਤਾ ਮੋਦੀ ਸਰਕਾਰ ਮੋਦੀ ਸਰਕਾਰ
ਮੁਰਦਾਬਾਦ! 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 ਜਿੰਦਾਬਾਦ! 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 ਮੁਰਦਾਬਾਦ! ਮੁਰਦਾਬਾਦ!
ਗੰਦੀ ਸਰਕਾਰ ਗੰਦੀ ਸਰਕਾਰ ਗੰਦੀ ਸਰਕਾਰ
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕੇਂਦਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲੁੱਕੀ ਮਿੱਟੀ ਚੱਕ ਦੇਵਾਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਲੁੱਕੀ ਮਿੱਟੀ ਚੱਕ ਦੇਵਾਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਇਹ ਸਰਕਾਰਾਂ ਕੀਤਾ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕੀਤਾ ਕੀ?
ਹੇਰਾ ਫੇਰੀ 420।
ਭਗਤ ਸਿੰਘ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭਗਤ ਸਿੰਘ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਦੋ ਦੋ ਸਾਲਾਂ ਤੋਂ ਜੀਐਸਟੀ ਨਹੀਂ ਦੇ ਰਹੀ ਸਟੇਟ ਗਵਰਨਮੈਂਟ ਨੂੰ ਸੈਂਟਰ ਗਵਰਨਮੈਂਟ। ਹੁਣ ਇਹਨਾਂ ਨੇ ਇਹ ਖੇਤੀ ਦੇ ਸੰਬੰਧ ਦੇ ਵਿੱਚ ਕਾਲੇ ਕਾਨੂੰਨ ਲੈ ਕੇ ਆਏ ਨੇ ਤੇ ਅਸੀਂ ਸਾਰਾ ਪਿੰਡ ਜੋ ਕਿ ਭਾਰਤੀ ਏਕਤਾ ਕਿਸਾਨ ਯੂਨੀਅਨ ਉਗਰਾਹਾਂ ਦੇ ਨਾਲ ਜੁੜਿਆ ਹੋਇਆ ਹੈਗਾ, ਸਰਦਾਰ ਜੋਗਿੰਦਰ ਸਿੰਘ ਦੀ ਇੱਕ ਕਾਲ ਤੇ ਇਕੱਠੇ ਹੋਇਆਂਗੇ ਤੇ ਸਾਰੇ ਮੁਸਲਮਾਨ ਭਾਈਚਾਰਾ ਦਾ ਤੇ ਮੁਸਲਮਾਨ ਲੋਕਾਂ ਦਾ ਤੇ ਕਿਸਾਨ ਮਜ਼ਦੂਰ ਏਕਤਾ ਭਾਈਚਾਰਾ ਦਾ ਧੰਨਵਾਦ ਕਰ ਦਿਆਂਗੇ, ਜਿਹੜੇ ਇਹ ਜੋਗਿੰਦਰ ਸਿੰਘ ਉਗਰਾਹਾਂ ਦੀ ਇੱਕ ਕਾਲ ਤੇ ਇਕੱਠੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਦੀ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ ਬਾਦਲ ਸਰਕਾਰ ਬਾਦਲ ਸਰਕਾਰ
ਮੁਰਦਾਬਾਦ! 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 ਮੁਰਦਾਬਾਦ!
ਖੇਤੀਬਾੜੀ ਮਾਫੀਆ ਤੋਮਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ!
ਮੋਦੀ ਮਰ ਗਿਆ!
ਹਾਏ ਹਾਏ!
ਮੋਦੀ ਮਰ ਗਿਆ!
ਹਾਏ ਹਾਏ!
ਮੋਦੀ ਮਰ ਗਿਆ!
ਹਾਏ ਹਾਏ!
ਹੱਕਾਂ ਲਈ ਮਰ ਮਿਟ ਜਾਵਾਂਗੇ ਮੋਦੀ।